ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ? ਅੱਜ ਚੱਲੇ ਆ ਆਪਾਂ ਕਿੱਥੇ? ਬਖਸ਼ੀ ਵਾਲੇ ਬੀਬੀ ਗੁਲਾਬ ਕੌਰ ਦੇ ਪਿੰਡ।
ਆਪਾਂ ਚੱਲੇ ਜੀ ਬਖਸ਼ੀ ਵਾਲਾ।
ਅੱਜ ਆਪਣਾ ਨਾਟਕ ਆ ਗਦਰੀ ਬੀਬੀ ਗੁਲਾਬ ਕੌਰ ਦੇ ਪਿੰਡ 'ਚ ਤੂੰ ਚਰਖਾ ਘੁੱਕਦਾ ਰੱਖ ਜਿੰਦੇ।
ਹਾਂ, ਗਦਰੀ ਗੁਲਾਬ ਕੌਰ।
ਤੇ ਆਪਣੀ ਸਾਰੀ ਟੀਮ ਆ ਜਿਹੜੀ ਉਹ ਬੈਠੀ ਆ। ਆਪਣਾ ਕੁਲਦੀਪ ਬੈਠਾ ਮੰਦਰਾਂ ਵਾਲਾ, ਕੁਲਦੀਪ ਮੰਦਰਾਂ ਵਾਲਾ। ਆ ਬਾਈ ਜੀ ਬੈਠੇ ਨੇ ਵੱਡੇ ਬਾਈ, ਇਹਨਾਂ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੋ, ਥੀਏਟਰ ਦੇ ਸਾਹਮਣੇ ਨੇ, ਬਹੁਤ ਪੁਰਾਣੇ ਆਰਟਿਸਟ ਨੇ। ਇੱਧਰ ਬਾਈ ਜੀ ਬੈਠੇ ਨੇ ਜਗਤਾਰ ਔਲਖ ਜੀ,
ਇਹ ਥੀਏਟਰ ਦਾ ਸਾਹਮਣੇ
ਜਾਣਿਆ ਪਹਿਚਾਨਿਆ ਚਿਹਰਾ ਜਿਹੜਾ ਪੰਜਾਬੀ ਫਿਲਮ ਇੰਡਸਟਰੀ ਦਾ, ਉਹ ਇਹ ਨੇਗੇ।
ਸਾਹਮਣੇ ਸਾਹਮਣੇ
ਬਹੁਤ ਸੋਹਣੇ ਸੋਹਣੇ ਕੰਮ ਇਹਨਾਂ ਨੇ ਕਰੇ ਨੇ ਪੰਜਾਬੀ ਇੰਡਸਟਰੀ 'ਚ।
ਅਸਲ ਪਿੱਲਰ, ਅਸਲ ਪਿੱਲਰ।
ਭਗਵੰਤ ਮਾਨ ਸਾਹਿਬ ਤੋਂ ਲੈ ਕੇ ਲਗਭਗ ਸਾਰੇ ਜਿਹੜੇ ਪੰਜਾਬੀ ਇੰਡਸਟਰੀ ਦੇ ਚੋਟੀ ਦੇ ਅਦਾਕਾਰ ਆ, ਉਹਨਾਂ ਦੇ ਨਾਲ ਇਹਨਾਂ ਨੇ ਆਪਣੀ ਐਕਟਿੰਗ ਕਰੀ ਹੋਈ ਆ। ਤੇ ਸਾਨੂੰ ਮਾਣ ਆ ਵੀ ਅਸੀਂ ਇਹਨਾਂ ਦੇ ਨਾਲ ਕੰਮ ਕਰ ਰਹੇ ਆ ਲੰਮੇ ਸਮੇਂ ਤੋਂ। ਤੇ ਬਾਕੀ ਟੀਮ ਆਪਣੀ ਇੱਧਰ ਬੈਠੀ ਆ। ਤੇ ਅੱਜ ਇੱਕ ਸੋਹਣਾ ਦਿਨ ਵੀ ਆ, ਇੱਕ ਅੱਜ ਸੋਹਣਾ ਦਿਨ ਹੋਰ ਆ ਕਿ ਅੱਜ ਸਾਡੇ ਡਾਇਰੈਕਟਰ ਸਾਹਿਬ ਦਾ ਜਨਮ ਦਿਨ ਵੀ ਆ, ਹੈਪੀ ਬਰਥਡੇ ਆ ਉਹਨਾਂ ਦਾ। ਤੇ ਸਾਰੀ ਟੀਮ ਸੈਲੀਬ੍ਰੇਟ ਕਰਕੇ ਹਟੀ ਆ। ਆ ਮੂਹਰੇ ਬੈਠੇ ਨੇ ਬਾਕੀ ਮਾਤਾ ਜੀ ਬੈਠੇ ਨੇ, ਮਨਜੀਤ ਕੌਰ ਜੀ। ਮਾਤਾ ਜੀ ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਉਹ ਲੱਡੂ ਦੇ ਯਾਰ।
ਤੇ ਉਧਰ ਬਿੱਟੂ ਬਾਈ ਬੈਠਾ ਗਾ।
ਅੱਜ ਸਾਡੇ ਡਾਇਰੈਕਟਰ ਸਾਹਿਬ ਦਾ ਜਨਮ ਦਿਨ ਹੈ ਜੀ, ਦੇਖੋ ਹਨਾ।
ਲੱਡੂ ਦਿਓਗੇ ਨਾ।
ਉਹ ਸਮਝੀ ਹੋਇਆ।
ਅੱਜ ਕਈ ਸਤਿ ਸ੍ਰੀ ਅਕਾਲ ਨਾ ਬੁਲਾਵਾਂਗੇ ਕਿਉਂਕਿ ਅੱਜ ਲੱਡੂਆਂ ਦਾ ਡੱਬਾ ਆ ਪਿਆ ਗਾ ਗੱਡੀ ਦੇ ਵਿੱਚ ਆ।
ਗੱਡੀ ਚ ਨਾਲ ਚੱਲੇ ਆ।
ਖੋਲ ਕੇ, ਖੋਲ ਕੇ ਬਣਾਣਾ, ਖੋਲ ਕੇ, ਖੋਲ ਕੇ ਬਣਾ ਇਹਨੂੰ।
ਆਹੋ, ਗੱਡੀ ਚੱਲੇ ਆ।
ਆ ਲਓ ਜੀ, ਇਹ ਅੱਜ ਸਾਡੇ ਡਾਇਰੈਕਟਰ ਸਾਹਿਬ ਦਾ ਜਨਮ ਦਿਨ ਆ ਜੀ, ਦੀਦੀ ਦਾ, ਅਜਮੀਤ ਜੀ ਦਾ।
ਇਹ ਲੱਡੂ ਹੈ ਜੀ।
ਜਨਮ ਦਿਨ ਹੈ।
ਤੇ ਆਹ ਲੱਡੂ ਜਿਹਨੇ ਦੀਂਦੇ ਆ, ਇਹ ਤੁਹਾਨੂੰ ਥੋੜਾ ਚਿਰ ਹੀ ਦਿਖਣਗੇ।
ਛੇਤੀ ਖਤਮ ਹੋ ਜਾਣਗੇ।
ਐਂਡ ਤੇ ਤੁਹਾਨੂੰ ਕੱਲੇ ਡੱਬੇ ਦੇ ਵੀ ਦਰਸ਼ਨ ਕਰਾਵਾਂਗੇ।
ਹਾਂ, ਐਂਡ ਦੇ ਕੱਲੇ ਡੱਬੇ ਦੇ ਦਰਸ਼ਨ ਹੀ ਹੋਣਗੇ, ਡੱਬਾ ਵੀ ਪਤਾ ਨਹੀਂ ਦਿਖਾਊਗੇ ਨਾ। ਲਓ ਜੀ, ਪਹੁੰਚ ਗਏ ਆਪਾਂ ਆਪਣੇ ਟਿਕਾਣੇ ਤੇ। ਦਿਖਾਉਣੇ ਆ ਫਿਰ ਤੁਹਾਨੂੰ ਨਾਟਕ ਕਿਵੇਂ ਖੇਡਦੇ ਹੁੰਦੇ ਆ।
ਲੈ ਭਾਈ,
ਚਲੋ ਬਾਈ ਓਏ, ਬੈਗ ਫੇਰ ਕੱਢ ਲਾਂਗੇ ਜੀ।
ਨਹੀਂ ਜਾਨਾ ਠੀਕ।
ਚਲੋ ਬਾਈ ਉਤਰੋ ਕਰਾਂ ਓਏ। ਆ ਜਾ ਮਨਜੀਤ ਬਾਈ। ਲਓ ਜੀ, ਪਹੁੰਚ ਗਏ ਆਪਾਂ ਆਪਣੀ ਲੋਕੇਸ਼ਨ ਦੇ ਉੱਤੇ।
ਨਾਟਕ ਜਿੱਥੇ ਕਰਨਾ ਦਿਖਾਉਣੇ ਆ ਤੁਹਾਨੂੰ ਉਹ ਵੀ ਥਾਂ।
ਅੱਜ ਸਿਫਤਾਂ ਕਰੇ ਜਹਾਨ।
ਲਓ ਜੀ, ਗਦਰੀ ਬੀਬੀ ਗੁਲਾਬ ਕੌਰ।
ਸਤਿਗੁਰ ਤੇਗ ਬਹਾਦਰ ਨੇ ਹਿੰਦੂ ਧਰਮ ਬਚਾਇਆ ਸੀ, ਵੈਰੀ ਗਊ ਬ੍ਰਾਹਮਣ ਦਾ ਔਰੰਗਜ਼ੇਬ ਹਰਾਇਆ ਸੀ। ਔਰੰਗਜ਼ੇਬ ਹਰਾਇਆ ਸੀ, ਔਰੰਗਜ਼ੇਬ ਹਰਾਇਆ ਸੀ। ਹੱਕ ਸੱਚ ਦੇ ਰਾਖੇ ਨੇ ਬੀਬੀ ਬਖਸ਼ੀ ਵਾਲੇ ਦੀ, ਬੀਬੀ ਬਖਸ਼ੀ ਵਾਲੇ ਦੀ।
ਲਓ ਜੀ, ਕੀਪੂ ਦੇ ਹੱਥ 'ਚ ਬਾਟੀ ਆ, ਅੱਜ ਨਹੀਂ ਹਟਦਾ।
ਬਣੀ ਵਣਜਾਰਨ, ਵਣਜਾਰਨ, ਬਣੀ ਵਣਜਾਰਨ ਸੱਚ ਦੀ,
ਇਹ ਡਰਾਈਵਰ ਸਾਹਿਬ ਆਪਣੇ ਮਨਜੀਤ ਸਿੰਘ ਬਾਈ।
ਗਦਰੀ ਭੈਣ ਰਕਾਨ, ਗਦਰੀ ਭੈਣ ਰਕਾਨ, ਗਦਰੀ ਭੈਣ ਰਕਾਨ। ਜੋ ਜੋ ਚੱਲੇ ਸੱਚ ਤੇ।
ਆਜ਼ਾਦੀ ਦੇ ਲੇਖੇ ਲਾ ਗਈ ਆਪਣੀ ਕੁੱਲ ਜ਼ਿੰਦਗਾਨੀ। ਆਜ਼ਾਦੀ ਇਤਿਹਾਸ ਦੇ ਅੰਦਰ ਲਿਖੀ ਅਮਰ ਕਹਾਣੀ। ਧੰਨ ਬੀਬੀ ਗੁਲਾਬ ਕੌਰ ਤੇ ਧੰਨ ਉਸ ਦੀ ਕੁਰਬਾਨੀ। ਜਮਲੀ ਦਾ ਪਹੁੰਚ ਗਦਰੀਆਂ ਜਲਸਾ ਸੀ ਕਰਵਾਇਆ। ਗਦਰ ਕਰਨ ਲਈ ਚਲੋ ਦੇਸ ਨੂੰ ਸਭ ਤਾਈਂ ਫਰਮਾਇਆ, ਸਭ ਤਾਈਂ ਫਰਮਾਇਆ, ਸਭ ਤਾਈਂ ਫਰਮਾਇਆ। ਗੁਰਲਾਬ ਕੌਰ ਤੇ ਮਾਨ ਸਿੰਘ ਵੀ ਵਿੱਚ ਝੂਠ ਦੇ ਆਏ। ਦੋਨਾਂ ਨੇ ਸੀ ਗਦਰ ਕਰਨ ਲਈ ਆਪਣੇ ਨਾਂ ਲਿਖਵਾਏ, ਆਪਣੇ ਨਾਂ ਲਿਖਵਾਏ, ਆਪਣੇ ਨਾਂ ਲਿਖਵਾਏ। ਪਰ ਚੱਲਣ ਵੇਲੇ ਮਾਨ ਸਿੰਘ ਸੀ ਹਾਏ, ਚੱਲਣ ਵੇਲੇ ਮਾਨ ਸਿੰਘ ਸੀ ਕਰ ਗਿਆ ਆਨਾ ਕਾਨੀ। ਆਜ਼ਾਦੀ ਦੇ ਲੇਖੇ ਲਾ ਗਈ ਆਪਣੀ ਕੁੱਲ ਜ਼ਿੰਦਗਾਨੀ। ਆਜ਼ਾਦੀ ਇਤਿਹਾਸ ਦੇ ਅੰਦਰ ਲਿਖੀ ਅਮਰ ਕਹਾਣੀ।
ਲੈ ਬਾਈ, ਦਾੜ੍ਹੀ ਲਾਉਣ ਦੀ ਤਿਆਰੀ।
ਬਿਲਕੁਲ ਜੀ।
ਪੰਜਾਬੀ ਕਲਾ ਕੇਂਦਰ ਵੱਲੋਂ ਦੋਨਾਂ ਸਕੂਲਾਂ ਨੂੰ ਸ਼ਾਨਦਾਰ ਫੈਸਲਾ ਦਿੱਤਾ ਜਾ ਰਿਹਾ ਹੈ।
ਤੇ ਸਾਡਾ ਜੋ ਬੁਰਸ਼ ਥੋੜਾ ਜਿਹਾ ਕਰੜਾ ਹੋ ਰਿਹਾ ਤੇ ਉਹਨੂੰ ਅਸੀਂ ਠੀਕ ਕਰ ਰਹੇ ਹਾਂ।
ਬਾਹਰ ਪ੍ਰੋਗਰਾਮ ਚੱਲੀ ਜਾਂਦਾ, ਆਵਾਜ਼ ਥੋੜੀ ਘੱਟ ਸੁਣੂਗੀ। ਹੁਣ ਤਿਆਰ ਹੋ ਰਹੇ ਆ, ਫਿਰ ਆਪਾਂ ਸਟੇਜ ਤੇ ਜਾਣਾ ਇਹ ਤੋਂ ਬਾਅਦ ਆਪਣਾ ਸ਼ੋਅ ਆ।
ਪੰਜਾਬੀ ਪ੍ਰੋਗਰਾਮ ਨੂੰ ਬੇਨਤੀ ਹੈ ਜੀ ਆਪਣੇ ਹਾਜ਼ਰੀ ਤਿਆਰ ਤੇ ਮਰਦੀਆਂ ਨੇ ਸੌਂਪ ਸੜਨ ਦਾ ਹੁੰਦਾ ਪਰਵਾਨਿਆਂ ਨੂੰ ਗੰਧਾਰੇ ਦੁਨੀਆ।
ਲਓ ਜੀ, ਤਿਆਰੀ ਹੋ ਗਈ, ਬਸ ਵੇਟ ਕਰ ਰਹੇ ਹਾਂ ਵੀ ਕਦੋਂ ਆਪਾਂ ਨੂੰ ਹਾਕ ਮਾਰਨਗੇ ਵੀ ਆ ਜਾਓ ਭਾਈ। ਇਹ ਨਕਲੀ ਦਾੜ੍ਹੀ ਦਾ ਯਾਰ ਆ ਜੱਬ ਹੁੰਦਾ।
ਦੇ ਸਮੂਹ ਮੈਂਬਰਾਂ ਤੇ ਮੇਰੇ ਸਾਹਮਣੇ
ਇੱਧਰ ਬੜੀ ਸੋਹਣੀ ਹਵਾ ਚੱਲੀ ਜਾਂਦੀ ਹੈ ਇੱਧਰ ਖੇਤਾਂ 'ਚ।
ਇਲਾਕੇ ਦੀਆਂ
ਆ ਜੋ ਤੁਹਾਨੂੰ ਦਿਖ ਰਿਹਾ ਨਾ, ਇਹ ਘਾਹ ਨਹੀਂ ਹੈਗਾ ਗਾ। ਇੱਥੇ ਇੱਕ ਮੇਰੇ ਖਿਆਲ 'ਚ ਸਰੋਵਰ ਸਾਹਿਬ ਆ, ਗੁਰੂ ਘਰ ਵੀ ਹੈਗਾ ਨਾਲ, ਹੋ ਸਕਦਾ ਤੇ ਇਹ ਨਾਲ ਸਰੋਵਰ ਸਾਹਿਬ ਹੋਵੇ ਜਾਂ ਕੁਝ ਹੋਰ ਹੋਵੇ। ਆ ਜਿਹੜਾ ਤੁਹਾਨੂੰ ਦਿਖ ਰਿਹਾ ਉੱਤੇ ਹਰਾ ਹਰਾ, ਇਹ ਇਹਦੇ ਉੱਤੇ ਕਾਈ ਜੰਮੀ ਹੋਈ ਆ। ਉਹ ਦੇਖੋ ਵਿੱਚ ਬੱਤਖਾਂ ਬੈਠੀਆਂ ਨੇ ਇਹਦੇ, ਐ ਸ਼ਾਂਤ ਚਿੱਤ ਸੌਂ ਰਹੀਆਂ ਨੇ ਜਮਾਂ। ਦੇਖੋ, ਇਹ ਦੇਖਣ ਨੂੰ ਐ ਲੱਗਦਾ ਜਿਵੇਂ ਵੀ ਕੋਈ ਘਾਹ ਦੀ ਕਟਿੰਗ ਕਰੀ ਹੁੰਦੀ ਹੈਗੀ।
ਅਗਲੀ ਗੱਲ ਜਦੋਂ ਤਾਂ ਉਸ ਵੇਲੇ ਵੀ ਮਾਹੌਲ ਬਣ ਚੁੱਕਿਆ ਸੀ।
ਬਾਈ ਲਓ ਜੀ, ਆਉਂਦੀ ਆ ਸੈਣ
ਤੋਂ ਮੇਰਾ ਕਹਿਣ ਦਾ ਮਤਲਬ ਇਹ ਹੈ
ਮਨਜੀਤ ਬਾਈ ਦੀ।
ਕਿ ਇਸ ਮਕਸਦ ਨੂੰ ਲੈ
ਯਾਰ ਬਾਈ ਨੇ ਤਾਂ ਬਸ ਇਕੱਲੀ ਟੋਪੀ ਲੈਣੀ ਆ। ਤੇ ਹੈਗੀ ਟੋਪੀ?
ਯੋਧੇ ਜਾਂ ਬੀਬੀ ਗੁਲਾਬ ਕੌਰ ਜੀ ਲੜੇ ਸੀਗੇ।
ਲੈ ਹੁਣ ਬਣਾ।
ਅੱਜ ਸਾਨੂੰ
ਦੋਨਾਂ ਦੀ ਖਿੱਚਣਾ, ਧਰਮ ਦੇ ਇਕੱਠੇ ਕਰ।
ਕਿਆ ਬਾਤ ਹੈ।
ਸੰਤ ਰਾਮ ਉਦਾਸੀ ਨੇ ਕਿਹਾ ਸੀ ਕਿ ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਸੋ ਅੱਜ ਲੋੜ ਹੈ ਕਿ ਆਪਾਂ ਗਦਰੀ ਬੀਬੀ ਗੁਲਾਬ ਕੌਰ ਜੀ ਸਾਮਰਾਜ ਦੇ ਵਿਰੋਧੀ
ਈਦ ਮੁਬਾਰਕ। ਬਾਈ ਤੂੰ ਵੀ ਆ ਜਾ।
ਉਹਨਾਂ ਨੇ ਬਹੁਤ ਸੋਚ ਸਮਝ ਕੇ ਹਿੱਸਾ ਲਿਆ। ਔਰ ਮੈਂ
ਇਹ ਬੀਬੀ ਗਦਰੀ ਗੁਲਾਬ ਕੌਰ। ਲਓ ਜੀ, ਸਮਾਨ ਸਮੂਨ ਰੱਖਤਾ, ਵਿੰਗ ਲੱਗ ਗਏ, ਨਾਟਕ ਦੀ ਤਿਆਰੀ ਆ, ਦਰਸ਼ਕ ਬੈਠੇ ਹੋਏ ਨੇ ਸਾਰੇ। ਸਮੁੱਚੇ ਨਗਰ ਵੱਲੋਂ ਰੈਡੀ ਆ ਕੰਮ ਆਪਣਾ।
ਸਨਮਾਨ ਕਰਨ ਜਾ ਰਹੇ ਹਾਂ।
ਜੀ ਨਾਟਕ ਆਪਣਾ ਹੋ ਗਿਆ ਖਤਮ ਤੇ ਹੁਣ ਪਾਵਾਂਗੇ ਚਾਲੇ ਆਪਾਂ। ਗੱਡੀ ਆਪਣੀ ਪੈਕ ਆ, ਸਾਰਾ ਸਮਾਨ, ਤੇ ਗੁਰਦੁਆਰਾ ਸਾਹਿਬ ਚ ਲੰਗਰ ਛਕਦੇ ਆ, ਫਿਰ ਚੱਲਾਂਗੇ। ਆ ਜਾਂਦੀ ਆਪਣੀ ਟੀਮ, ਲੰਗਰ ਛਕ ਕੇ ਫੇਰ ਚਾਲੇ ਪਾਉਣੇ ਜੀ। ਧੰਨਵਾਦ, ਫੇਰ ਮਿਲਾਂਗੇ ਨਵੇਂ ਨਾਟਕ ਤੇ। ਚੰਗਾ ਜੀ, ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ। ਨਾਟਕ ਕਰਕੇ ਹੁਣ ਜਾ ਰਹੇ ਹਾਂ ਵਾਪਸ। 12 ਤਰੀਕ ਨੂੰ ਆਪਣਾ ਨਾਟਕ ਆ ਫੇਰ ਤੋਂ, ਉੱਥੇ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਟਕ ਦਾ ਕੋਈ ਕਲਿੱਪ ਨਹੀਂ।